ਇੱਕ ਬੇਨਤੀ ਕਰਦੇ ਹਾਂ, ਸੁਣ ਲਓ ਸਾਰੇ ਹੀ ਚਿੱਤ ਲਾ ਕੇ। ਜ਼ਿੰਦਗੀ ਬਹੁਮੁੱਲੀ ਨੂੰ ਕਿਤੇ ਬਹਿ ਨਾ ਜਾਇਓ ਗਵਾ ਕੇ। ਜ਼ਿੰਦਗੀ ਬਹੁਮੁੱਲੀ ਨੂੰ ਕਿਤੇ ਬਹਿ ਨਾ ਜਾਇਓ ਗਵਾ ਕੇ।
ਗੱਲ ਆਮ ਖਾਸ ਲਈ ਆ ਜਿਹੜੀ ਚਾਹੁੰਦਾ ਮੈਂ ਸਮਝਾਉਣੀ, ਨਸ਼ਿਆਂ ਵਿੱਚ ਗਾਲਿਓ ਨਾ ਜਵਾਨੀ ਵਾਰ-ਵਾਰ ਨਹੀਂ ਆਉਣੀ। ਨਸ਼ਿਆਂ ਵਿੱਚ ਗਾਲਿਓ ਨਾ ਜਵਾਨੀ ਵਾਰ-ਵਾਰ ਨਹੀਂ ਆਉਣੀ।
ਨਸ਼ਿਆਂ ਵਿੱਚ ਰੁੜ ਜਾਂਦੇ ਜਿਹੜੇ ਜੋੜੇ ਲੱਖ ਕਰੋੜਾਂ, ਨਸ਼ਿਆਂ ਦੇ ਆਦੀ ਦੇ ਰਹਿੰਦੀ ਰੜਕ ਜਰਾ ਨਾ ਭੋਰਾ। ਨਸ਼ਿਆਂ ਦੇ ਆਦੀ ਦੇ ਰਹਿੰਦੀ ਰੜਕ ਜਰਾ ਨਾ ਭੋਰਾ।
ਹੈ ਆਖਰ ਨਸ਼ਿਆਂ ਨੇ ਜ਼ਿੰਦਗੀ ਮੌਤ ਦੇ ਰਾਹ ਵੱਲ ਪਾਉਣੀ, ਨਸ਼ਿਆਂ ਵਿੱਚ ਗਾਲਿਓ ਨਾ ਜਵਾਨੀ ਵਾਰ-ਵਾਰ ਨਹੀਂ ਆਉਣੀ। ਨਸ਼ਿਆਂ ਵਿੱਚ ਗਾਲਿਓ ਨਾ ਜਵਾਨੀ ਵਾਰ-ਵਾਰ ਨਹੀਂ ਆਉਣੀ।
ਬੁਰੀ ਆਦਤ ਦਾਰੂ ਦੀ ਜਿਹੜੀ ਰੋਜ਼ ਲੜਾਈ ਭਾਲੇ, ਨਾ ਪੀ ਕੇ ਹੋਸ ਰਹੇ ਇਹ ਤਾਂ ਛੁੱਟਦੀ ਏ ਵਿੱਚ ਨਾਲੇ। ਨਾ ਪੀ ਕੇ ਹੋਸ ਰਹੇ ਇਹ ਤਾਂ ਛੁੱਟਦੀ ਏ ਵਿੱਚ ਨਾਲੇ।
ਇਹ ਕਰਕੇ ਨਸ਼ਿਆਂ ਨੂੰ ਦੱਸ ਦਿਓ ਕਿਹੜੀ ਪਦਵੀ ਪਾਉਣੀ, ਨਸ਼ਿਆਂ ਵਿੱਚ ਗਾਲਿਓ ਨਾ ਜਵਾਨੀ ਵਾਰ-ਵਾਰ ਨਹੀਂ ਆਉਣੀ। ਨਸ਼ਿਆਂ ਵਿੱਚ ਗਾਲਿਓ ਨਾ ਜਵਾਨੀ ਵਾਰ-ਵਾਰ ਨਹੀਂ ਆਉਣੀ।
ਇੱਕ ਚਿੱਟੇ ਕਾਤਲ ਨੇ, ਇੱਕ ਚਿੱਟੇ ਕਾਤਲ ਨੇ ਕਰਤਾ ਹੈ ਕਈਆਂ ਦੇ ਪੱਟ ਤੇ। ਇਹ ਮੂਰਖ ਲੋਕ ਬੜੇ ਪੀਣੋਂ ਫਿਰ ਵੀ ਨਾ ਇਹ ਹਟਦੇ। ਇਹ ਮੂਰਖ ਲੋਕ ਬੜੇ ਪੀਣੋਂ ਫਿਰ ਵੀ ਨਾ ਇਹ ਹਟਦੇ।
ਹੈ ਅੱਜ ਕੱਲ੍ਹ ਮੁੰਡਿਆਂ ਨੇ ਸਿੱਖ ਲਈ ਆਪੇ ਸੂਈ ਲਾਉਣੀ, ਨਸ਼ਿਆਂ ਵਿੱਚ ਗਾਲਿਓ ਨਾ ਜਵਾਨੀ ਵਾਰ-ਵਾਰ ਨਹੀਂ ਆਉਣੀ। ਨਸ਼ਿਆਂ ਵਿੱਚ ਗਾਲਿਓ ਨਾ ਜਵਾਨੀ ਵਾਰ-ਵਾਰ ਨਹੀਂ ਆਉਣੀ।
ਕਰ ਨਸ਼ਾ ਭੰਗ ਦਾ ਜੀ, ਕਰ ਨਸ਼ਾ ਭੰਗ ਦਾ ਜੀ, ਰਹਿੰਦੀ ਨਾਹੀ ਸੁਰਤ ਟਿਕਾਣੇ। ਸਭ ਪਾਗਲ ਹੋ ਜਾਂਦੇ ਬੱਚੇ ਜਵਾਨ ਤੇ ਜਾਂ ਸਿਆਣੇ। ਸਭ ਪਾਗਲ ਹੋ ਜਾਂਦੇ ਬੱਚੇ ਜਵਾਨ ਤੇ ਜਾਂ ਸਿਆਣੇ।
ਭੰਗ ਚੰਗੀ ਉਹਨਾਂ ਨੂੰ ਜਿਨ੍ਹਾਂ ਰੱਬ ਨਾਲ ਸੁਰਤ ਟਿਕਾਉਣੀ। ਨਸ਼ਿਆਂ ਵਿੱਚ ਗਾਲਿਓ ਨਾ ਜਵਾਨੀ, ਵਾਰ-ਵਾਰ ਨਹੀਂ ਆਉਣੀ। ਨਸ਼ਿਆਂ ਵਿੱਚ ਗਾਲਿਓ ਨਾ ਜਵਾਨੀ, ਵਾਰ-ਵਾਰ ਨਹੀਂ ਆਉਣੀ।
ਤਰਸੇਮ ਲਖਾਰੀ ਜੀ, ਗੱਲਾਂ ਲਿਖੀਆਂ ਨੇ ਬਹੁ ਰੰਗੀਆਂ। ਅਫੀਮ ਤੇ ਪੋਸਤ ਵੀ ਚੀਜ਼ਾਂ ਨਹੀਂ ਸਿਹਤ ਲਈ ਚੰਗੀਆਂ। ਅਫੀਮ ਤੇ ਪੋਸਤ ਵੀ ਚੀਜ਼ਾਂ ਨਹੀਂ ਸਿਹਤ ਲਈ ਚੰਗੀਆਂ।
ਰੱਖੇ ਜ਼ੋਰ ਖੁਰਾਕਾਂ ਤੇ ਜਿਹੜਾ ਚਾਹੁੰਦਾ ਉਮਰ ਵਧਾਉਣੀ। ਨਸ਼ਿਆਂ ਵਿੱਚ ਗਾਲਿਓ ਨਾ ਜਵਾਨੀ, ਬਾਰ-ਬਾਰ ਨਹੀਂ ਆਉਣੀ। ਨਸ਼ਿਆਂ ਵਿੱਚ ਗਾਲਿਓ ਨਾ ਜਵਾਨੀ, ਵਾਰ-ਵਾਰ ਨਹੀਂ ਆਉਣੀ।